ਰੋਲ ਰਜੀਤ ਜੀ, ਰੋਲ।
ਹਾਂਜੀ ਅਰੋੜਾ ਸਾਹਿਬ, ਅੱਜ ਗੁਰੂ ਨਗਰੀ ਅੰਮ੍ਰਿਤਸਰ ਚ ਆਏ ਹੋ, ਕੀ ਕਹਿਣਾ ਚਾਹੁੰਦੇ, ਕੀ ਮਕਸਦ ਅੱਜ ਅੰਮ੍ਰਿਤਸਰ ਆਉਣ ਦਾ?
जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਕੱਲ ਇੱਕ ਗਿੱਦੜ ਨੇ ਲਲਕਾਰ ਮਾਰੀ ਸੀ। ਮੈਂ ਲਲਕਾਰ ਨਹੀਂ ਕਹੂੰਗਾ ਕਿ ਫੋਕੀ, ਮਤਲਬ ਵਾਹ ਵਾਹ ਲੁੱਟਣ ਲਈ ਉਹਨੇ ਸ਼ੇਰ ਨੂੰ ਲਲਕਾਰਿਆ ਸੀਗਾ। ਸ਼ੇਰ ਤੇ ਆ ਗਿਆ ਅੰਮ੍ਰਿਤਸਰ ਅਟਾਰੀ ਬਾਰਡਰ ਤੇ, ਪਰ ਉਹ ਗਿੱਦੜ ਨਹੀਂ ਪਹੁੰਚਿਆ ਜਿਹਨੇ ਕਹਿੰਦਾ ਸੀ ਮੈਂ ਧੱਕਾ ਮਾਰਨਾ ਹੈ। ਜਿਹੜਾ ਕਹਿੰਦਾ ਸੀ ਦੁੱਧ ਵੀ ਦਊਂਗਾ, ਦੁੱਧ ਲੱਗਦਾ ਉਹਦਾ ਗੁੰਮ ਹੋ ਗਿਆ, ਦੁੱਧ ਫੱਟ ਗਿਆ। ਜਿਹੜਾ ਕਹਿੰਦਾ ਸੀ ਕਿ ਮੈਂ ਫਰੂਟ ਵੀ ਦਊਂਗਾ, ਲੱਗਦਾ ਫਰੂਟ ਵੀ ਨਹੀਂ ਪਹੁੰਚਿਆ। ਪਰ ਮੈਂ ਇੱਕ ਚੀਜ਼ ਕਹਿੰਦਾ ਕਿ ਸਿਮਰਨਜੀਤ ਸਿੰਘ ਮਾਨ ਨੂੰ, ਤੇਰੇ ਕੋਲ ਦੁੱਧ ਫਰੂਟ ਤੇ ਕੋਈ ਨਹੀਂ ਹੋਣਾ, ਪਰ ਤੇਰੇ ਜੋਗੇ ਦਵਾਈ ਜੋਗੇ ਪੈਸੇ ਤੇ ਅਮਿਤ ਅਰੋੜਾ ਜ਼ਰੂਰ ਭੇਜੂਗਾ। ਠੀਕ ਹੈ ਜੀ, ਤੇਰੇ ਇਲਾਜ ਇਲਾਜ ਕਰਾਉਣ ਜੋਗੇ ਪੈਸੇ ਅਮਿਤ ਅਰੋੜਾ ਜ਼ਰੂਰ ਭੇਜੂਗਾ, ਕਿਉਂਕਿ ਅਸੀਂ ਉਹ ਦੇਸ਼ ਭਗਤ ਆ ਜਿਹੜੀ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਆ, ਪਰਵਾਹ ਨਹੀਂ ਕਰਦੇ। ਦੇਖੋ ਮੇਰੇ ਬੱਬਰ ਸ਼ੇਰ ਭਰਾ ਅੰਮ੍ਰਿਤਸਰ ਤੋਂ ਸਾਡੇ ਗੰਡੋਤਰਾ ਹੀ ਦੇਖੋ ਜੀ, ਠੀਕ ਹੈ ਜੀ, ਜਿਹੜੇ ਹਮੇਸ਼ਾ ਵਤਨ ਲਈ, ਆਪਣੇ ਅੰਮ੍ਰਿਤਸਰ ਲਈ, ਮਤਲਬ ਕਿੰਨੀ ਟਾਈਮ ਤੋਂ ਆਪਣੇ ਗਰੁੱਪ ਵੀ ਚਲਾ ਰਹੇ, ਹਿੰਦ ਤੋਂ ਵੀ ਚਲਾ ਰਿਹਾ ਔਰ ਮੇਰਾ ਸ਼ਿਵ ਸੈਨਾ ਲੁਆਇਨ ਦਾ ਰਾਸ਼ਟਰੀ ਪ੍ਰਧਾਨ ਵੀ ਹੈ। ਉਸ ਤੋਂ ਬਿੰਨੀ ਜੀ ਲਗਾ ਲਓ ਪਠਾਨਕੋਟ ਤੋਂ, ਮਤਲਬ ਆਪਣੀ ਜਾਨ ਹਥੇਲੀ ਰੱਖ ਕੇ ਘੁੰਮਦੇ ਨੇ। ਉਸ ਤੋਂ ਬਾਅਦ ਤੁਸੀਂ ਲਗਾਓ ਬੰਟੀ ਜੀ ਜਲੰਧਰ ਤੋਂ। ਇਹ ਸ਼ਿਵ ਸੈਨਿਕ ਮੈਂ ਦਿਖਾਣਾ ਚਾਹਨਾ ਕਿ ਇਹ ਸ਼ਿਵ ਸੈਨਿਕ ਆਏ ਹੈ ਕਿ ਆਪਣਾ ਬਾਰਡਰ ਤੇ ਜਾਣ ਲਈ ਕਿ ਮੋਦੀ ਸਾਹਿਬ ਸਾਨੂੰ ਪਾਕਿਸਤਾਨ ਭੇਜੋ, ਮਾਨਵ ਬੰਬ ਬਣਾ ਕੇ, ਬੰਬ ਲਾ ਕੇ ਅਸੀਂ ਜਾਣ ਨੂੰ ਤਿਆਰ ਆ ਔਰ ਪੂਰਾ ਪਾਕਿਸਤਾਨ ਉਡਾ ਦਾਂਗੇ। ਇਹੋ ਜਿਹੇ ਬੱਬਰ ਸ਼ੇਰ ਭਰਾ ਬੈਠੇ ਨੇ, ਬਿਲਕੁਲ ਵੀ ਪਰਵਾਹ ਨਹੀਂ ਕਰਦੇ, ਕਿਉਂਕਿ ਜਦੋਂ ਵੀ ਸਾਡੇ ਪਹਿਲਗਾਮ ਹਮਲਾ ਹੋਇਆ ਸੀ ਸਾਡੇ ਪੱਚੀ ਹਿੰਦੂ, ਸਤਾਈ ਹਿੰਦੂ ਭਰਾਵਾਂ ਤੇ, ਅੱਜ ਦੇਖੋ ਸਤਾਈ ਹਿੰਦੂ ਭਰਾ ਨਹੀਂ ਗਏ। ਅੱਜ ਉਹਨਾਂ ਦੇ ਪਰਿਵਾਰਾਂ ਨੂੰ ਪੁੱਛ ਕੇ ਜੀ ਦੇਖੋ, ਉਹਨਾਂ ਦੇ ਮਾਂ ਪਿਓ, ਭੈਣ ਭਰਾ, ਮਤਲਬ ਕਿੰਨੇ ਪਰਿਵਾਰ ਉਹਨਾਂ ਦੇ ਖਤਮ ਹੋ ਗਏ ਹੋਣਗੇ। ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਦਾ, ਮੋਦੀ ਸਾਹਿਬ, ਕਿ ਤੁਹਾਨੂੰ ਇੰਨਾ ਟਾਈਮ, ਤਿੰਨ ਚਾਰ ਦਿਨ ਹੋ ਗਏ, ਕਿਉਂ ਤੁਸੀਂ ਇੰਨਾ ਟਾਈਮ ਲਾ ਰਹੇ ਹੋ? ਇਸ ਟਾਈਮ ਤੱਕ ਤੁਹਾਨੂੰ ਚਾਹੀਦਾ ਸੀ ਕਿ ਪਾਕਿਸਤਾਨ ਦੀਆਂ ਧੱਜੀਆਂ ਉੱਡੀਆਂ ਹੁੰਦੀਆਂ, ਪਾਕਿਸਤਾਨ ਪੂਰਾ ਖਤਮ ਹੋਇਆ ਹੁੰਦਾ ਵਰਲਡ ਦੇ ਨਕਸ਼ੇ 'ਚੋਂ। ਪਰ ਆਪਾਂ ਦੇਰ ਕਿਉਂ ਕਰ ਰਹੇ ਹਾਂ ਮੋਦੀ ਸਾਹਿਬ? ਇੱਕ ਸੌ ਚਾਲੀ ਕਰੋੜ ਦੀ ਜਨਤਾ ਮੋਦੀ ਸਾਹਿਬ ਤੁਹਾਡੇ ਨਾਲ ਬੈਠੀ ਹੈ। ਇੱਕ ਸੌ ਚਾਲੀ ਕਰੋੜ ਦੀ ਜਨਤਾ, ਅੱਜ ਹਰ ਹਿੰਦੂ ਤੁਹਾਡੇ ਵੱਲ ਦੇਖ ਰਿਹਾ ਹੈ ਕਿ ਅਸੀਂ ਮੋਦੀ ਸਾਹਿਬ ਨੂੰ ਵੋਟ ਪਾਈ ਸੀ, ਪਰ ਮੋਦੀ ਸਾਹਿਬ ਨੇ ਹਜੇ ਉਹ ਕੰਮ ਨਹੀਂ ਕੀਤਾ। ਪਰ ਮੈਨੂੰ ਪਤਾ ਹੈ ਕਿ ਤੁਸੀਂ ਡਾਇਮੰਡ ਪ੍ਰਧਾਨ ਮੰਤਰੀ ਹੋ, ਸਾਨੂੰ ਮਾਣ ਵੀ ਹੈ ਕਿ ਤੁਸੀਂ ਇਹ ਜਿਹੜਾ ਕੰਮ ਕਿਹਾ ਵਾ, ਪਾਕਿਸਤਾਨ ਨੂੰ ਖਤਮ ਕਰਨਾ ਹੈ, ਆਤੰਕਵਾਦ ਖਤਮ ਕਰਨਾ ਹੈ, ਇਹ ਤੁਸੀਂ ਖਤਮ ਕਰਕੇ ਰਹੋਗੇ। ਇਸ ਲਈ ਅਮਿਤ ਅਰੋੜਾ ਕਹਿ ਰਿਹਾ, ਲੁਆਇਨ ਕਹਿ ਰਿਹਾ ਹੈ, ਸ਼ੇਰ ਕਹਿ ਰਿਹਾ ਹੈ ਕਿ ਮੋਦੀ ਸਾਹਿਬ, ਇਹ ਲੁਆਇਨ ਅਮਿਤ ਅਰੋੜਾ, ਸ਼ਿਵ ਸੈਨਾ ਲੁਆਇਨ, ਇਹ ਤੁਹਾਡੇ ਨਾਲ ਨੇ। ਇਹ ਆਪਣੇ ਪੰਜਾਬ ਪੁਲਿਸ ਦੇ, ਇਹ ਆਪਣੇ ਜਿੰਨੇ ਵੀ ਦੇਸ਼ ਦੀ ਮਿਲਟਰੀ ਹੈਗੀ ਹੈ, ਜਿਨ੍ਹਾਂ ਜਿਹੜੇ ਸਾਡੇ ਰਖਵਾਲੀ ਕਰ ਰਹੇ ਆ, ਇਹ ਮਿਲਟਰੀ ਦੇ ਨਾਲ ਨੇ। ਅੱਤਵਾਦ ਦੇ ਟਾਈਮ ਵੀ ਸ਼ਿਵ ਸੈਨਾ ਲੁਆਇਨ ਨੇ ਕਿੰਨੀ ਕੁਰਬਾਨੀ ਦਿੱਤੀ ਸੀ ਔਰ ਅਸੀਂ ਅੱਜ ਵੀ ਤਿਆਰ ਆ ਬਿਲਕੁਲ ਪਾਕਿਸਤਾਨ ਨਾਲ ਜੰਗ ਕਰਨ ਲਈ। ਇਹ ਬਿਲਕੁਲ ਮੈਂ ਕਹਿੰਦਾ ਇਹ ਉਹ ਫੌਜ ਹੈ ਜਿਹੜੀ ਭਗਵਾਨ ਭੋਲੇਨਾਥ ਦੀ ਭੇਜੀ ਹੋਈ ਹੈ। ਇਹ ਉਹ ਫੌਜ ਹੈ ਜਿਹੜੀ ਆਪਣੀ ਜਾਨ ਤੇ ਜ਼ਿੰਦਗੀ ਦੀ ਪਰਵਾਹ ਨਹੀਂ ਕਰਦੀ। ਭੇਜ ਦਿਓ ਸਾਨੂੰ ਮੋਦੀ ਸਾਹਿਬ ਬੰਬ ਲਾ ਕੇ ਪਾਕਿਸਤਾਨ, ਜੇ ਪੂਰਾ ਪਾਕਿਸਤਾਨ ਹੀ ਉਡਾ ਲਾਂਗੇ ਅਸੀਂ।
ਤੁਸੀਂ ਪਰਮਿਸ਼ਨ ਮੰਗ ਰਹੇ ਹੋ ਪਾਕਿਸਤਾਨ ਜਾਣ ਦੀ ਤੇ ਭਾਰਤ ਦੇ ਵਿੱਚ ਤਾਂ ਬਹੁਤ ਜ਼ਿਆਦਾ ਫੌਜ ਹੈ।
ਤਾਂ ਫਿਰ ਕੀ, ਉਹ ਮੇਰੇ ਫੌਜੀ ਭਰਾ ਨੇ, ਉਹ ਸਾਡਾ ਵੀ ਦਿਲ ਕਰਦਾ ਅਸੀਂ ਵੀ ਜਾਈਏ, ਜੰਗ ਲੜੀਏ, ਅਸੀਂ ਉਹ ਜਿਹੜੇ ਅੱਤਵਾਦ ਦੇਸ਼ ਹੈਗਾ ਪਾਕਿਸਤਾਨ, ਉਹਨੂੰ ਖਤਮ ਕਰੀਏ। ਸਾਡਾ ਵੀ ਦਿਲ ਕਰਦਾ ਸੀ ਸ਼ਿਵ ਸੈਨਿਕਾਂ ਜਿਹੜੇ ਸਾਡੇ ਹਿੰਦੂ ਭਰਾਵਾਂ ਦਾ ਕਤਲ ਹੋਇਆ, ਉਹਨਾਂ ਦਾ ਬਦਲਾ ਲਈਏ। ਸਾਡਾ ਖੂਨ ਖੌਲਦਾ, ਅਸੀਂ ਸੌ ਨਹੀਂ ਪਾਉਂਦੇ ਸਾਰੀ ਸਾਰੀ ਰਾਤ, ਕਿੱਦਾਂ ਵੀ ਚੁੱਪ ਰਹੀਏ। ਮੈਂ ਕਹਿੰਦਾ ਸਰਕਾਰਾਂ ਨੂੰ ਵੀ ਚਾਹੀਦਾ ਕਿ ਮੈਂ ਕਹਿੰਦਾ ਜਿਹੜੇ ਵੀ ਬਾਰਡਰ ਏਰੀਏ ਨੇ, ਸਰਕਾਰਾਂ ਨੂੰ ਚਾਹੀਦਾ ਕਿ ਇੱਥੇ ਨਕੇਲ ਕੱਸਣ। ਮਤਲਬ ਤੁਸੀਂ ਇਹ ਲਗਾ ਲਓ ਕਿ ਅੱਜ ਜੋ ਵੀ ਪਾਕਿਸਤਾਨ 'ਚ ਦੇਖੋ ਪੰਜ ਹਜ਼ਾਰ ਉਹਨਾਂ ਦੀ ਮਿਲਟਰੀ ਦਾ ਬੰਦਾ ਅੱਜ ਤੁਸੀਂ ਇਹ ਲਓ ਰਿਜ਼ਾਈਨ ਪਾ ਗਿਆ। ਇੱਕ ਨਿੱਜੀ ਚੈਨਲ ਤੇ ਖਬਰ ਚੱਲਦੀ ਪਈ ਹੈ, ਉਹਨਾਂ ਦੇ ਮੰਤਰੀ ਬਿਲਾਵਲ ਭੁੱਟੋ, ਜਿਹੜੇ ਵੀ ਮੰਤਰੀ ਮੰਤਰੀ ਹੈਗੇ ਨੇ, ਉਹ ਦੇਸ਼ ਛੱਡ ਕੇ ਭੱਜ ਰਹੇ ਨੇ। ਕਿੱਥੇ ਮੇਰੇ ਹਿੰਦੁਸਤਾਨ ਦੇ ਜਹਾਜ਼ ਨਾ ਆ ਜਾਣ। ਜਹਾਜ਼ ਤੇ ਆਂਦੀ, ਇੱਕ ਸੁਣੋ, ਜਹਾਜ਼ ਆਉਣ ਦੀ ਵਾਰੀ ਆ ਗਈ, ਪਾਕਿਸਤਾਨ ਨੂੰ ਤਬਾਹ ਕਰਨ ਦੀ ਵਾਰੀ ਆ ਗਈ ਹੈ।
ਤੁਸੀਂ ਅੰਮ੍ਰਿਤਸਰ ਪਹੁੰਚੇ ਹੋ,
ਔਰ ਹਿੰਦੁਸਤਾਨ ਮੇਰਾ ਜਿੰਦਾਬਾਦ ਹੈ, ਜਿੰਦਾਬਾਦ ਰਹੂਗਾ।
ਤੁਸੀਂ ਕਹਿ ਰਹੇ ਹੋ ਕਿ ਮੋਦੀ ਸਾਹਿਬ ਲੇਟ ਹੋ ਗਏ ਨੇ, ਚਾਰ ਦਿਨ ਹੋ ਗਏ ਨੇ, ਅਜੇ ਤੱਕ ਕੋਈ ਐਕਸ਼ਨ ਨਹੀਂ ਲਿਆ। ਕੀ ਤੁਸੀਂ ਪਰਿਵਾਰਾਂ ਨੂੰ ਮਿਲਣ ਗਏ ਨੇ ਜਿਨ੍ਹਾਂ ਦੇ ਜੀ ਗਏ ਨੇ?
ਬਿਲਕੁਲ ਜ਼ਰੂਰ ਜਾਵਾਂਗਾ ਜੀ। ਕੱਲ ਮੇਰੀ ਗੱਲ ਸੁਣੋ, ਗੱਲ ਸੁਣੋ, ਜਾਵਾਂਗਾ, ਗੱਲ ਤੇ ਸੁਣ ਲਓ।
ਨਹੀਂ ਜਾਵਾਂਗੇ ਨਹੀਂ, ਤੁਸੀਂ ਗਏ ਜੇ?
ਉਹ ਕੱਲ ਇੱਕ ਗਿੱਦੜ ਨੇ ਧਮਕੀ ਨਹੀਂ ਦਿੱਤੀ ਕਿ ਮੈਂ ਧੱਕਾ ਮਾਰਾਂਗਾ ਅਟਾਰੀ ਬਾਰਡਰ ਤੇ? ਅੱਡਾ ਮੈਂ ਤੇ ਅੰਮ੍ਰਿਤਸਰ ਆ ਗਿਆ, ਉਹ ਮੈਂ ਤੇ ਆ ਗਿਆ, ਮੈਨੂੰ
ਤੁਸੀਂ ਅਟਾਰੀ ਬਾਰਡਰ ਤੇ ਗਏ ਜੇ ਅਰੋੜਾ ਸਾਹਿਬ, ਅਟਾਰੀ ਬਾਰਡਰ ਤੇ ਗਏ ਜੇ?
ਨਹੀਂ, ਤੁਸੀਂ ਅੰਮ੍ਰਿਤਸਰ ਦੇ ਅਟਾਰੀ ਬਾਰਡਰ ਤੇ ਗਏ ਜੇ?
ਅੱਗੇ ਨਹੀਂ ਵਧਣ ਦਿੱਤਾ। ਉਹ ਸੁਣ, ਮੈਂ ਤੇ ਹੋ ਗਿਆ, ਮੈਨੂੰ ਅੱਗੇ ਨਹੀਂ ਵਧਣ ਦੇ ਰਹੇ, ਜਾਣ ਨਹੀਂ ਦੇ ਰਹੇ।
ਨੇ
ਇਸ ਲਈ ਮੈਂ ਦੱਸ ਰਿਹਾ ਸਰਕਾਰ ਨੂੰ, ਉਹ ਲਾ ਦੋ ਬੰਬ ਸ਼ੇਰ ਦੇ, ਉਹ ਭੇਜ ਦੋ ਪਾਕਿਸਤਾਨ, ਸ਼ੇਰ ਜਾਣ ਨੂੰ ਤਿਆਰ ਹੈ।
ਤੁਸੀਂ ਬੀਐਸਐਫ ਦੇ ਵੱਡੇ ਅਧਿਕਾਰੀ ਨੂੰ ਮਿਲੇ ਜੇ? ਵੱਡੇ ਅਧਿਕਾਰੀ ਨੂੰ ਮਿਲੇ ਜੇ ਕਿਸੇ ਬੀਐਸਐਫ ਦੇ ਨੂੰ?
ਮੈਂ ਕਹਿੰਦਾ ਕਿਉਂ ਨਹੀਂ ਭੇਜਦੇ? ਉਹ ਤੁਸੀਂ ਸਰਕਾਰ ਦੇ ਅੱਗੇ ਆਵਾਜ਼ ਚੱਕ ਦੋ ਕਿ ਸ਼ੇਰ ਆਇਆ ਸੀ ਅੰਮ੍ਰਿਤਸਰ ਅਟਾਰੀ ਬਾਰਡਰ ਤੇ, ਪਰ ਤੁਸੀਂ ਸ਼ੇਰ ਨੂੰ ਭੇਜਿਆ ਨਹੀਂ। ਸ਼ੇਰ ਨਹੀਂ ਡਰਦੇ ਨਾ, ਬੱਬਰ ਸ਼ੇਰ ਨਾਲ ਆਇਆ, ਭੇਜੋ ਬੱਬਰ ਸ਼ੇਰਾਂ ਨੂੰ ਅਟਾਰੀ ਬਾਰਡਰ ਤੇ, ਤਿਆਰ ਬੈਠੇ ਆ ਨਾ ਅੰਮ੍ਰਿਤਸਰ।
ਕੁਝ ਲੋਕ ਕਹਿੰਦੇ ਨੇ ਤੁਸੀਂ ਮੀਡੀਆ ਦੀਆਂ ਸੁਰਖੀਆਂ ਬਟੋਰਨ ਵਾਸਤੇ ਸਾਰੀਆਂ ਇਹ ਗੱਲਾਂ ਕਰਦੇ ਹੋ।
ਮੇਰੀ ਗੱਲ ਸੁਣੋ ਜੀ, ਮੈਨੂੰ ਕੋਈ ਲੋੜ ਨਹੀਂ ਸੁਰਖੀਆਂ। ਮੈਨੂੰ ਦੇਸ਼ ਨਾਲ ਪਿਆਰ ਹੈ, ਵਤਨ ਨਾਲ ਪਿਆਰ ਹੈ, ਮੈਨੂੰ ਮੇਰੇ ਭਾਰਤ ਨਾਲ ਪਿਆਰ ਹੈ, ਮੈਨੂੰ ਮੇਰੇ ਹਿੰਦੁਸਤਾਨ ਨਾਲ ਪਿਆਰ ਹੈ। ਇਸ ਲਈ ਮੈਨੂੰ ਲੋਕ ਪਾਗਲ ਕਹਿੰਦੇ ਆ ਕਿ ਇਹ ਸ਼ੇਰ ਪਾਗਲ ਹੈ ਜਿਹੜਾ ਹਿੰਦੁਸਤਾਨ ਨਾਲ, ਭਾਰਤ ਨਾਲ ਆਪਣਾ ਇੰਨਾ ਪਿਆਰ ਕਰਦਾ ਹੈ। ਔਰ ਮੈਂ ਪਿਆਰ ਕਰਦਾ ਰਹੂੰਗਾ। ਇਹ ਜਨੂਨੀ ਹੁੰਦੇ ਨੇ ਜਨੂਨੀ, ਇਹ ਸਾਡੇ ਜਨੂਨ ਹੈ। ਦੇਖੋ ਪਾਇਆ ਨਾ ਚਿੱਟਾ ਕਫਨ ਚ ਆਇਆ ਕਿ ਲਾਓ ਮੋਦੀ ਸਾਹਿਬ ਬੰਬ, ਉਡਾ ਦੇਗਾ ਸ਼ੇਰ ਪੂਰਾ ਪਾਕਿਸਤਾਨ, ਪਰਵਾਹ ਨਹੀਂ ਕਰਦਾ। ਇਹ ਸਾਰੇ ਦੇਖੋ ਬੱਬਰ ਸ਼ੇਰ ਅਲੱਗ-ਅਲੱਗ ਜ਼ਿਲ੍ਹੇ ਦੇ ਪੰਜਾਬ ਚੋਂ ਆਏ ਨੇ। ਇਹ ਬੱਬਰ ਸ਼ੇਰ ਨੇ, ਇਹ ਉਹ ਦੀਵਾਨੇ ਨੇ ਭਗਵਾਨ ਭੋਲੇਨਾਥ ਦੇ, ਮਤਲਬ ਆਪਣੀ ਜਾਨ ਹਥੇਲੀ ਤੇ ਰੱਖ ਕੇ ਘੁੰਮਦੇ ਆ, ਪਰਵਾਹ ਨਹੀਂ ਕਰਦੇ। ਇਹ ਮੈਂ ਸਿਮਰਨਜੀਤ ਸਿੰਘ ਮਾਨ ਨੂੰ ਵੀ ਕਹਿੰਦਾ ਕਿ ਤੇਰਾ ਦੁੱਧ ਦੁੱਧ ਤੇ ਸਭ ਫਟ ਗਿਆ, ਨਾ ਤੂੰ ਪਹੁੰਚਿਆ, ਇਸ ਲਈ ਆਪਣੀ ਦਵਾਈ ਦਾ ਇੰਤਜ਼ਾਮ ਕਰਾਓ, ਮੈਂ ਭੇਜਦਾ ਡਾਕਟਰ ਨੂੰ। ਮੈਂ ਕਹਿੰਦਾ ਡਾਕਟਰ ਸਾਹਿਬ, ਇਹਦਾ ਮੈਂਟਲੀ ਜਿਹੜੀ ਸਿਰ ਪੀੜ ਹੁੰਦੀ ਹੈ, ਇਹਦਾ ਮੈਂਟਲੀ ਹਰਾਸਮੈਂਟ ਹੁੰਦੀ ਹੈ, ਇਹਦਾ ਇਲਾਜ ਕਰੋ ਵਧੀਆ ਸਿਮਰਨਜੀਤ ਮਾਨ ਦਾ।
ਅਰੋੜਾ ਸਾਹਿਬ, ਤੁਸੀਂ ਕੋਈ ਪ੍ਰਸ਼ਾਸਨ ਨੂੰ ਕੋਈ ਮੰਗ ਪੱਤਰ, ਕੋਈ ਬੇਨਤੀ ਪੱਤਰ ਦਿੱਤਾ ਹੈ ਕਿ ਮੈਨੂੰ ਇੱਥੇ ਭੇਜਿਆ ਜਾਵੇ?
ਬਿਲਕੁਲ ਜੀ, ਮੈਂ ਤੁਹਾਡੇ ਸ਼ਹਿਰ ਆਇਆ, ਮੈਂ ਤੁਹਾਡੇ ਸ਼ਹਿਰ ਆਇਆ, ਬੇਨਤੀ ਪੱਤਰ ਲਾ ਕੇ ਆਨਾ, ਏਦਾਂ ਨਹੀਂ ਆਂਦਾ ਜੀ, ਮੈਂ ਦੱਸ ਕੇ ਆਨਾ ਆਹ ਸ਼ੇਰ ਆ ਰਿਹਾ ਅੰਮ੍ਰਿਤਸਰ।
ਨਹੀਂ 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 ਤੁਸੀਂ ਕੋਈ ਪਾਕ- ਨਹੀਂ ਨਹੀਂ ਤੁਸੀਂ ਪਾਕਿਸਤਾਨ ਜਾਣ ਦੀ ਗੱਲ ਕਰ ਰਹੇ ਹੋ, ਅਟਾਰੀ ਜਾਣ ਦੀ ਗੱਲ ਕਰ ਰਹੇ ਹੋ।
ਬਿਲਕੁਲ, ਮੈਂ ਕਿੰਨੀ ਵਾਰੀ ਗਿਆ ਤੁਹਾਡੇ।
ਤੁਸੀਂ ਕਿਸੇ ਬੀਐਸਐਫ ਦੇ ਵੱਡੇ ਅਧਿਕਾਰੀ ਨੂੰ ਕੋਈ ਬੇਨਤੀ ਪੱਤਰ ਦਿੱਤਾ ਕਿ ਮੈਨੂੰ ਨਾਲ ਰੱਖਿਆ ਜਾਵੇ ਫੌਜ ਦੇ?
ਇੱਕ ਚੀਜ਼ ਦੱਸੋ, ਇਸ ਤੋਂ ਵੱਡੀ ਚੀਜ਼ ਕੋਈ ਹੁੰਦੀ ਹੈ?
ਦੱਸੋ,
ਨਹੀਂ, ਇਹ ਤੇ
ਨਹੀਂ,
ਤੁਸੀਂ
ਬਾਅਦ ਚ।
ਪ੍ਰਸ਼ਾਸਨ ਨੂੰ ਇੰਟੀਮੇਟ ਕਰਨਾ ਵੀ ਤਾਂ ਜ਼ਰੂਰੀ ਹੈ ਨਾ।
ਭੁੱਲ ਗਏ ਦਾ ਮੈਂ ਇੰਟੀਮੇਟ ਕੀਤਾ, ਮੈਂ ਤਾਂ ਬੋਲਦਾ ਪਿਆ। ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਮੈਂ ਕਿਹਾ ਵਾ, ਚਿੱਠੀ ਪਾਈ ਹੈ, ਮੈਂ ਤੁਹਾਨੂੰ ਦਿਖਾ ਦੇਣਾ ਕਿ ਮੈਨੂੰ ਮਿਲਣ ਦਾ ਸਮਾਂ ਦਿਓ, ਮੈਂ ਦਿਖਾ ਦੇਣਾ।
ਜੇ ਤੁਹਾਨੂੰ ਪਾਕਿਸਤਾਨ ਜਾਣ ਦੀ ਪਰਮਿਸ਼ਨ ਮਿਲਦੀ ਹੈ, ਤੁਹਾਡਾ ਮੋਡ ਆਫ ਐਕਸ਼ਨ ਕੀ ਹੋਏਗਾ, ਪਹਿਲਾਂ ਇਹ ਦੱਸੋ।
ਪਹਿਲਾਂ ਤੇ ਸਾਈਕਲ ਅੱਤਵਾਦ ਖਤਮ ਕਰੇਗਾ, ਪਾਕਿਸਤਾਨ ਉਡਾਣੇਗਾ ਬੰਬ ਨਾਲ। ਮੈਂ ਕਹਿੰਦਾ ਦੇਸ਼ ਹੀ ਪਾਕਿਸਤਾਨ ਮੁਕਾ ਦੇਣਾ, ਕਿਉਂਕਿ ਇਹ ਤਿੰਨਾਂ ਨੇ ਹਮੇਸ਼ਾ ਸਾਡੇ ਹਿੰਦੁਸਤਾਨ ਬਾਰੇ ਹਮੇਸ਼ਾ ਸ਼ੜਯੰਤਰ ਰਚੇ ਹੈ।
ਸਰਕਾਰਾਂ ਤੇ ਵਿਸ਼ਵਾਸ ਨਹੀਂ ਰਿਹਾ?
ਪੂਰਾ ਵਿਸ਼ਵਾਸ ਹੈ, ਮੋਦੀ ਸਾਹਿਬ ਤੇ ਪੂਰਾ ਵਿਸ਼ਵਾਸ ਹੈ, ਮਾਨ ਸਾਹਿਬ ਤੇ ਪੂਰਾ ਵਿਸ਼ਵਾਸ ਹੈ। ਜੇ ਵਧੀਆ ਸਰਕਾਰ ਹੈ ਤਾਂ ਸਲੂਟ ਕਰਦਾ। ਮੋਦੀ ਸਾਹਿਬ ਆਏ ਨਾ ਵਾਪਸ, ਮੀਟਿੰਗ ਰੱਖੀ, ਅਮਿਤ ਸ਼ਾਹ ਵੀ ਪਹੁੰਚਿਆ ਸੀ ਨਾ, ਪਹੁੰਚਿਆ ਸੀ ਨਾ ਦੂਜੇ ਦਿਨ। ਪਰ ਮੈਂ ਤਿਆਰੀ ਬੜਾ ਕਿਸ ਕਰ ਰਿਹਾ। ਇੱਕ ਸੌ ਚਾਲੀ ਕਰੋੜ ਜਨਤਾ ਅੱਜ ਉਹ ਦੇਖਣਾ ਚਾਹੁੰਦੀ ਹੈ ਕਿ ਕਦੋਂ ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿਟੇਗਾ, ਕਦੋਂ ਪਾਕਿਸਤਾਨ ਖਤਮ ਹੋਏਗਾ। ਅੱਜ ਉਹ ਦੇਖਣ ਜਾ ਚਾਹੁੰਦੇ ਆ, ਇਸ ਲਈ ਅੱਜ ਅੰਮ੍ਰਿਤਸਰ ਆਏ ਆ, ਇਸ ਲਈ ਭਰਾਵਾਂ ਨਾਲ ਪ੍ਰੈਸ ਕਰ ਰਹੇ ਆ ਕਿ ਅੰਮ੍ਰਿਤਸਰ ਆ ਕੇ ਮੈਂ ਅਟਾਰੀ ਬਾਰਡਰ ਜਾਵਾਂ, ਪਰ ਮੈਨੂੰ ਨਹੀਂ ਜਾਣ ਦਿੱਤਾ। ਮੈਂ ਕਿਹਾ ਮੈਂ ਤੇ ਮੈਨੂੰ ਲਾ ਦਿਓ ਬੰਬ, ਭੇਜ ਦਿਓ, ਮੈਂ ਜਾਣ ਨੂੰ ਤਿਆਰ ਆ।
ਅਰੋੜਾ ਸਾਹਿਬ, ਕਿੰਨੇ ਕੁ ਬੰਬ ਲੈ ਕੇ ਜਾਓਗੇ ਪਾਕਿਸਤਾਨ ਖਤਮ ਕਰ ਦੋਗੇ?
ਉਹ ਵੇਖ ਤਾਂ ਸ਼ੇਰ ਹੀ ਬੜਾ ਹੈ, ਬੱਬਰ ਸ਼ੇਰ ਨਾਲ ਨੇ, ਸਾਰੇ ਬੰਬ ਹੀ ਨੇ, ਇਹ ਬੱਬਰ ਸ਼ੇਰ ਨੇ।
ਪਹਿ- ਜਿਹੜਾ ਪਹਿਲਗਾਮ ਹਮਲਾ ਹੋਇਆ, ਉਹਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਹੁਣ ਆਉਣ ਵਾਲੇ ਟਾਈਮ 'ਚ ਲੱਗਦਾ ਵੀ ਉੱਥੇ ਜਿਹੜੇ ਸ਼ਹੀਦ ਹੋਏ ਉਹਨਾਂ ਨੂੰ ਇਨਸਾਫ ਮਿਲੇਗਾ?
ਬਿਲਕੁਲ ਜੀ ਮਿਲੇਗਾ। ਮੋਦੀ ਸਾਹਿਬ ਸੋ ਨਹੀਂ ਰਹੇ, ਵਧੀਆ ਦੇਸ਼ ਦੇ ਪ੍ਰਾਈਮ ਮਿਨਿਸਟਰ ਹੈ, ਵਧੀਆ ਦੇਸ਼ ਦੇ ਪ੍ਰਧਾਨ ਮੰਤਰੀ ਨੇ। ਮੈਨੂੰ ਪਤਾ ਹੈ, ਉਹ ਬੱਬਰ ਸ਼ੇਰ ਸੋ ਨਹੀਂ ਰਿਹਾ ਹੋਊਗਾ। ਉਹ ਕਿਉਂ ਜੋ ਉਦੋਂ ਸੋਊਗਾ ਜਦੋਂ ਆਤੰਕਵਾਦ ਦਾ ਸਫਾਇਆ ਕਰ ਦੇਗਾ, ਪਾਕਿਸਤਾਨ ਦਾ ਸਫਾਇਆ ਕਰ ਦੇਗਾ। ਔਰ ਉਸ ਦਿਨ ਮੈਂ ਸੱਚੀ ਸਲੂਟ ਕਰੂੰਗਾ ਮੋਦੀ ਸਾਹਿਬ ਨੂੰ ਕਿ ਤੁਸੀਂ ਵਾਕਈ ਦੇਸ਼ ਦੇ ਡਾਇਮੰਡ ਪ੍ਰਧਾਨ ਮੰਤਰੀ ਹੋ ਔਰ ਇਹ ਹਿੰਦੂ ਜੱਟ ਸ਼ੇਰ ਲੁਆਇਨ ਤੁਹਾਡਾ ਦਿਲੋਂ ਫੈਨ ਹੈ।
ਨਹੀਂ, ਹੁਣ ਤੁਸੀਂ ਸਲੂਟ ਨਹੀਂ ਕਰਦੇ ਪ੍ਰਧਾਨ ਮੰਤਰੀ?
ਅਰੋੜਾ ਸਾਹਿਬ, ਜਿਵੇਂ ਕਿ ਜੰਮੂ
ਕਰਦਾ, ਦਿਲੋਂ ਕਰਦਾ।
ਨਹੀਂ, ਤੁਸੀਂ ਕਹਿੰਦੇ ਨਾ ਉਹ ਸਲੂਟ ਕਰਾਂਗਾ।
ਉਸ ਦਿਨ ਮੈਂ ਦਿਲੋਂ ਸਲੂਟ ਕਰੂੰਗਾ, ਸਲੂਟ ਕਰੂੰਗਾ ਸਪੈਸ਼ਲ ਮੋਦੀ ਸਾਹਿਬ ਨੂੰ। ਮੈਂ ਮਿਠਾਈ ਭੇਜੂੰਗਾ ਕਿ ਤੁਸੀਂ ਪਾਕਿਸਤਾਨ ਦਾ ਸਫਾਇਆ ਕੀਤਾ, ਆਤੰਕਵਾਦ ਦਾ ਸਫਾਇਆ ਕੀਤਾ। ਔਰ ਮੈਂ ਕਹਿੰਦਾ ਤੁਹਾਡੇ ਕਰਕੇ ਪੰਜਾਬ ਦੀ ਜਨਤਾ, ਇੱਕ ਸੌ ਚਾਲੀ ਕਰੋੜ ਜਨਤਾ ਪੂਰੀ ਖੁਸ਼ ਹੋ ਗਈ। ਮੋਦੀ ਸਾਹਿਬ ਸਫਾਇਆ ਕਰ ਦਿਓ।
ਹਿੰਦੁਸਤਾਨ ਦੇ ਵਿੱਚ ਹੀ ਪਾਕਿਸਤਾਨ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਨੇ, ਉਹਨੂੰ ਕਿਸ ਤਰੀਕੇ ਨਾਲ ਦੇਖਦੇ?
ਦੇਸ਼ ਦੇ ਗੱਦਾਰ ਨੇ ਇਹ ਲੋਕ, ਦੇਸ਼ ਦੇ ਮੁਕੱਦਮੇ ਦਰਜ ਹੋਣੇ ਚਾਹੀਦੇ ਆ। ਇਹ ਲੋਕ ਇੱਥੇ ਨਹੀਂ ਰਹਿਣੇ ਚਾਹੀਦੇ। ਮੈਂ ਇਹੀ ਚੀਜ਼ ਕਹਿੰਦਾ, ਇਹ ਜਿਹੜੇ ਵੀ ਲਾਂਦੇ ਨੇ, ਜਿਹੜੇ ਵੀ ਬੋਲਦੇ ਨੇ ਨਾ, ਦੇਸ਼ ਦੇ ਮੁਕੱਦਮੇ ਦਰਜ ਹੋਣੇ ਚਾਹੀਦੇ ਆ, ਕਿਉਂਕਿ ਮੈਂ ਹਿੰਦੁਸਤਾਨ 'ਚ ਰਹਿਣਾ, ਮੇਰੇ 'ਚ ਹਿੰਦੁਸਤਾਨ ਦਾ ਖੂਨ ਹੈ। ਮੈਂ ਭਾਰਤ 'ਚ ਰਹਿਣਾ, ਮੈਂ ਹਿੰਦੁਸਤਾਨ ਜਿੰਦਾਬਾਦ ਕਹਿੰਦਾ ਔਰ ਕਹਿੰਦਾ ਰਹੂੰਗਾ। ਪਾਕਿਸਤਾਨ ਮੁਰਦਾਬਾਦ ਹੈ ਔਰ ਮੁਰਦਾਬਾਦ ਹੀ ਰਹੂਗਾ।
ਜਿਹੜੀ ਤੁਸੀਂ ਖਾਲਿਸਤਾਨ ਦੀ ਗੱਲ ਕਰ ਰਹੇ ਸੀ ਵੀ ਸਿਮਰਨਜੀਤ ਸਿੰਘ ਮਾਨ ਖਾਲਿਸਤਾਨ ਦੀ ਮੰਗ ਕਰ ਰਹੇ ਨੇ, ਖਾਂਦੇ ਹਿੰਦੁਸਤਾਨ ਦਾ ਨੇ, ਦੋਨੋਂ ਪਾਕਿਸਤਾਨ ਦੇ, ਇਹ ਕਿਉਂ ਗਾ ਰਹੇ ਨੇ ਉਹਨਾਂ ਦੇ ਵੱਲ?
ਉਹਦਾ ਡੀਐਨਏ ਚੈੱਕ ਕਰਾਓ ਪਹਿਲਾਂ ਜੀ। ਕਦੀ ਉਹ ਗੱਲ ਕਰਦਾ ਖਾਲਿਸਤਾਨ ਦੀ, ਜਿਹਦਾ ਨਾਮੋ ਨਿਸ਼ਾਨ ਨਹੀਂ ਹੈਗਾ, ਜਿਹਨੂੰ ਕੋਈ ਜਾਣਦਾ ਹੀ ਨਹੀਂ, ਕੋਈ ਵਰਲਡ ਹੀ ਨਹੀਂ ਹੈਗਾ ਕਿ ਖਾਲਿਸਤਾਨ ਹੈ ਕੀ ਹੈ। ਆਪਣੇ ਆਪ ਹੀ ਪਤਾ ਨਹੀਂ ਕੀ ਬਣਾਈ ਜਾਂਦੇ। ਕੈਨੇਡਾ ਅੱਠ ਗੁਣ, ਕੈਨੇਡਾ ਦੇਖੋ ਭਾਰਤ ਨਾਲੋਂ ਅੱਠ ਗੁਣਾ ਵੱਡਾ ਹੈ। ਤੁਸੀਂ ਕੈਨੇਡਾ ਜਾ ਕੇ ਆਪਣਾ ਖਾਲਿਸਤਾਨ ਨਾਲੋਂ ਕਿਉਂ ਸਾਡੇ ਹਿੰਦੁਸਤਾਨ ਨੂੰ ਖਰਾਬ ਕਰਦੇ ਹੋ? ਉੱਤੇ I S ਦੀ ਏਜੰਸੀਆਂ ਪਾਕਿਸਤਾਨ 'ਚ ਬੈਠੀਆਂ, ਅੱਤਵਾਦ ਏਜੰਸੀਆਂ, ਇਹ ਖਤਮ ਜਦੋਂ ਹੋਣਗੀਆਂ, ਇਹਨਾਂ ਨੂੰ ਖਤਮ ਕਰਨਾ ਪੈਣਾ ਮੋਦੀ ਸਾਹਿਬ ਨੂੰ। ਮੈਂ ਕਹਿੰਦਾ ਅੱਜ ਦੇਖੋ ਦੇਸ਼ ਕਿੰਨੇ ਰਲ ਗਏ ਸਾਡੇ ਨਾਲ, ਅਮਰੀਕਾ ਵੀ ਸਾਡੇ ਨਾਲ, ਰੂਸ ਵੀ ਸਾਡੇ ਨਾਲ, ਜਾਪਾਨ ਵੀ ਸਾਡੇ ਨਾਲ, ਕਿੰਨੀ ਵਧੀਆ ਵਧੀਆ ਕੰਟਰੀਆਂ ਸਪੋਰਟ ਕਰ ਰਹੀਆਂ। ਮਤਲਬ ਇਹ ਕਾਹਦੇ ਲਈ ਕਿ ਅਸੀਂ ਆਤੰਕਵਾਦ ਦਾ ਦੇਸ਼ ਜਿਹੜਾ ਹੈਗਾ ਵਾ ਪਾਕਿਸਤਾਨ, ਇਹਨੂੰ ਖਤਮ ਕਰ ਦਈਏ।
ਠੀਕ ਹੈ।